ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜੰਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਆ ਜੀ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਹੈ। ਟੋਟਲ 4 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ 2 ਵਹਿੜਾਂ ਤੇ 2 ਮੱਝਾਂ ਜੀ। ਚੰਗੇ ਰਿਕਾਰਡ ਆ ਤੇ ਮੱਝਾਂ ਦੋਵੇਂ ਤਾਜ਼ੀਆਂ ਸੂਈਆਂ ਤੇ ਇੱਕ ਵਹਿੜ ਤਾਜ਼ੀ ਸੂਈ ਆ, ਇੱਕ ਬਿਨਾਂ ਬੱਚੇ ਤੋਂ ਆ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ, ਆਪਣੀ ਸੂਏ ਸਵਾਏ ਪਸ਼ੂ ਦੀ 2 ਟਾਈਮ ਚਵਾਈ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਸਾਰੇ ਜਾਨਵਰਾਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ ਭਾਜੀ।
ਠੀਕ ਹੈ ਜੀ। ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ, ਵਪਾਰ ਦਾ ਕੰਮ ਭਾਜੀ।
ਪਹਿਲੀ ਵੀਡੀਓ ਲੱਗੀ ਬਣਨ ਆਪਣੀ, ਹਨਾ?
ਹਾਂਜੀ ਹਾਂਜੀ ਭਾਜੀ, ਪਹਿਲੀ ਵੀਡੀਓ ਆਪਣੀ।
ਠੀਕ ਹੈ। ਜਾਨਵਰ ਆਉਂਦੇ ਜਾਂਦੇ ਰਹਿੰਦੇ ਆ?
ਹਾਂਜੀ, ਆਉਂਦੇ ਜਾਂਦੇ ਰਹਿੰਦੇ ਆ, ਰੂਟੀਨ 'ਚ ਇਦਾਂ ਆਉਂਦੇ ਜਾਂਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਆ। ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਹਾਂਜੀ ਭਾਜੀ, ਪਿੰਡ ਆਪਣਾ ਜੰਡ ਵਾ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ,
ਹਾਂਜੀ ਜੀ।
ਲਾਗੇ ਆਪਣੇ ਜੰਡਿਆਲਾ ਗੁਰੂ ਪੈਂਦਾ ਵਾ।
ਜੰਡਿਆਲਾ 8 ਕਿਲੋਮੀਟਰ ਆ ਇੱਥੋਂ।
ਹਾਂਜੀ, 8 ਕਿਲੋਮੀਟਰ। ਮਾਨਾ ਵਾਲਾ 4 ਕਿਲੋਮੀਟਰ ਵਾ, ਨਵਾਂ ਪਿੰਡ 4 ਕਿਲੋਮੀਟਰ ਵਾ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਆ ਵੀਰ ਜੀ ਆਪਣਾ?
ਸਰਬਜੀਤ ਸਿੰਘ ਜੰਡ।
ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ। 9815414829।
ਤੇ ਕਿੰਨੀਆਂ ਆਪਣੇ ਕੋਲ ਅੱਜ?
ਦੋ ਮੱਝਾਂ ਵਾਂ ਤੇ ਦੋ ਗਾਵਾਂ ਵਾ।
ਠੀਕ ਹੈ, 2 ਮੱਝਾਂ ਤੇ 2 ਗਾਵਾਂ।
ਹਾਂਜੀ
ਠੀਕ ਹੈ ਜੀ। ਸ਼ੁਰੂਆਤ ਮੱਝ ਤੋਂ ਹੀ ਕਰੀਏ ਆਪਾਂ?
ਹਾਂਜੀ, ਮੱਝ ਤੋਂ ਕਰੀਏ।
ਠੀਕ ਹੈ ਜੀ। ਇਹ ਭਾਜੀ ਮੱਝ ਦਾ ਸੂਆ ਕਿੰਨਵਾਂ ਜੀ?
ਭਾਜੀ ਮਤਲਬ ਆਪਾਂ ਲੈ ਕੇ ਦੂਜੇ ਸੂਏ ਕਹਿ ਕੇ ਘਰਦਿਆਂ ਕੋਲ ਲਈ ਆ, ਤੀਜਾ ਸੂਆ ਵਾ ਇਹ।
ਠੀਕ ਹੈ ਜੀ। ਤੇ ਬੱਚਾ ਕੀ ਇਹਦੇ ਮਗਰ ਜੀ?
ਹਾਂਜੀ, ਇਹਦੇ ਮਗਰ ਕੱਟਾ ਜੀ।
ਅੱਛਾ, ਆਹ ਕੱਟਾ ਜੀ।
ਹਾਂਜੀ ਭਾਜੀ, ਚੌਥਾ ਦਿਨ ਵਾ ਅੱਜ।
ਕਿੰਨੇ ਦਿਨ ਹੋ ਗਏ ਸੂਈ ਨੂੰ? ਚੌਥਾ ਦਿਨ ਹੋ ਗਿਆ ਸੂਈ ਨੂੰ ਤੇ ਥਣ ਥੁਣ ਬੜਾ ਸੋਹਣਾ ਲੱਗਾ ਜੀ ਇਹਨੂੰ। ਤੇ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਭਾਜੀ ਐ ਟਾਈਮ ਜਿਹੜਾ ਵਾ ਇਹ ਮਤਲਬ ਕੋਈ ਬੌਲਾ ਸਮਝ ਲੈ, ਦੁੱਧ ਸਮਝ ਲੈ, ਐ ਟਾਈਮ ਹਲੇ 8 ਕਿਲੋ ਆ।
8 ਕਿਲੋ ਆ ਜੀ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ, ਸਹੀ ਆ। ਖੋਲ ਕੇ ਤੋਰੀਏ ਇਹਨੂੰ ਜੀ।
ਖੋਲੋ
ਆ ਵੇਖੋ ਜੀ, ਚੰਗੇ ਕੱਦ ਕਾਠ ਦੀ ਮਾਲਕ ਆ, ਚੰਗਾ ਸੋਹਣਾ ਸਿੰਗ ਸੁੰਗ ਲੱਗਾ, ਥਣ ਬੜਾ ਸੋਹਣਾ ਲੱਗਾ ਜੀ। ਤੇ ਹਵਾਨੇ ਦੀ ਧੱਕ ਜਿਹੜੀ ਅੱਗੇ ਰੱਖਦੀ ਆ, ਥਣ ਬੜਾ ਸੋਹਣਾ ਲੱਗਾ ਵਾ, ਵਧੀਆ ਥਣ ਆ ਜੀ। ਆ ਵੇਖੋ, ਪੂਰੀ ਕੁਆਲਿਟੀ ਦੀ ਆ। ਘੁਮਾ ਲਿਆ ਵੀਰ, ਆ ਜਾ। ਆ ਵੇਖੋ ਜੀ। ਬਾਕੀ ਵੀਡੀਓ ਦੇ ਵਿੱਚ ਜਿੱਡਾ ਕੁ ਪਸ਼ੂ ਆਪਾਂ ਦਿਖਾਉਂਦੇ ਆ ਓਡਾ ਹੀ ਦਿਖੂਗਾ ਤੁਹਾਨੂੰ, ਕੋਈ ਜ਼ੂਮ ਨਹੀਂ ਕੀਤਾ, ਵੱਡੀ ਸਕਰੀਨ ਕਰਕੇ ਵੀਡੀਓ ਵੇਖਿਆ ਕਰੋ ਜੀ। ਥਣ ਥੁਣ ਸੋਹਣਾ ਲੱਗਾ ਜੀ। ਆ ਵੇਖੋ, ਕੁਆਲਿਟੀ ਚੈੱਕ ਕਰ ਲਓ ਜੀ। ਬਾਕੀ ਇਸ ਟਾਈਮ ਤੇ ਜਿਹੜਾ ਦੁੱਧ ਵਾ ਇਹਦੇ ਕੋਲ 8 ਕੁ ਕਿਲੋ ਹੀ ਆ। ਤੇ ਦੁੱਧ ਕਿੰਨਾ ਕੁ ਕਰ ਜੂਗੀ?
ਵੀਰ ਜੀ, ਜਿੱਥੋਂ ਆਪਾਂ ਲਈ ਸੀ ਨਾ ਉਦਾਂ, ਉਹਦੇ ਕਹਿੰਦੇ 12 ਲੀਟਰ ਤੋਂ ਵੱਧ ਕਰੂਗੀ ਇਹ।
ਹਾਂਜੀ। ਅੱਛਾ ਜੀ,
ਚਲੋ ਆਪਾਂ ਨੇ ਇਸ ਟਾਈਮ 8 ਕਿਲੋ ਆ।
ਠੀਕ ਆ ਜੀ।
ਹਾਂਜੀ, ਬੌਲਾ ਹੀ ਆ। ਚਲੋ ਇਹ ਸੇਵਾ ਤੇ ਡਿਪੈਂਡ ਕਰਦਾ ਵਾ, ਕਿੰਨੀ ਸੇਵਾ ਮਤਲਬ ਕੋਈ ਕਰੂਗਾ ਓਨਾ ਹੀ ਦੁੱਧ ਚੋਊਗਾ ਥੱਲੇ।
ਜੀ ਜੀ ਜੀ। ਬਾਕੀ ਧੱਕ ਥੋੜੀ ਜਿਹੀ ਅੱਗੇ ਰੱਖਦੀ ਹੈ।
ਹਾਂਜੀ, ਧੱਕ ਅੱਗੇ ਨੂੰ ਆ ਭਾਈ।
ਹਾਂਜੀ।
ਬਾਕੀ ਵਾਧ ਘਾਟ ਕੋਈ ਨਾ ਹੋਊਗੀ, ਕੋਈ ਕੋਈ ਨਹੀਂ,
ਅੱਛਾ, ਥਣਾਂ ਦੀ ਵਾਧ ਘਾਟ ਹੈ ਨਹੀਂ ਕੋਈ ਵੀ?
ਥੋੜੀ ਜਿਹੀ ਇੱਕ ਸਾਈਡ ਵੀ ਰੱਖਦੀ ਆ।
ਕੋਈ ਨਹੀਂ, ਸਾਈਡ ਦੀ ਕੋਈ ਨਹੀਂ ਆ, ਮਤਲਬ ਉਹਦੀ ਗਰੰਟੀ ਅਸੀਂ ਦੇਵਾਂਗੇ।
ਇੱਕ ਸਾਈਡ ਥੋੜਾ ਜਿਹਾ ਉੱਚਾ ਵਾ ਦੂਜੇ ਨਾਲੋਂ।
ਮਤਲਬ 19-21 ਦਾ ਫਰਕ ਹੈਗਾ ਵਾ ਇਹ 'ਚ, ਪਰ ਇਹਦੇ ਵਿੱਚ ਕੋਈ ਵਾਧ ਘਾਟ ਕੋਈ ਨਾ ਹੋਊਗੀ।
ਹਾਂ, ਦੁੱਧ ਨਹੀਂ ਵੱਧ ਘੱਟ ਹੈਗਾ।
ਨਾ ਨਾ, ਬਰਾਬਰ ਦਾ ਦੁੱਧ ਵਾ।
ਠੀਕ ਹੈ ਜੀ।
ਹਾਂਜੀ ਸੂਈ ਕਿੰਨੇ ਕੁ ਦਿਨਾਂ ਦੀ ਆਖੀ?
ਥਣ ਬਾਕੀ ਬਹੁਤ ਹੀ ਸੋਹਣਾ ਲੱਗਾ।
ਇਹ ਚੌਥੇ ਕੁ ਦਿਨ ਦੀ ਸੂਈ ਆ, ਚੌਥੇ ਪੰਜਵੇਂ ਦਿਨ ਦੀ ਆ।
ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਬੜੀ ਚੰਗੀ ਹੈ, ਸੋਹਣੀ ਹੈ ਜੀ। ਠੀਕ ਹੈ ਜੀ। ਤੇ ਇਹਦਾ ਭਾਜੀ ਮੁੱਲ ਕਿੰਨਾ ਕਰਨਾ ਆਪਾਂ?
ਮੁੱਲ ਵੀਰ ਜੀ ਇਹਦਾ 80,000 ਰੁਪਈਆ ਵਾ।
ਤੇ ਮਾਣ ਕਿੰਨਾ ਕਰਨਾ ਵਾ?
ਵੀਰ ਜੀ ਜਿੰਨਾ ਤੁਸੀਂ ਆਖੋਗੇ।
ਮੈਂ ਕਹਿੰਦਾ 3000 ਡਾ ਦੋ ਵਿੱਚੋਂ।
ਵੀਰ ਜੀ ਆਪਾਂ ਚਾਰ ਹੀ ਡਾ ਦਿੰਦੇ ਆ।
ਚਾਰ ਡਾ ਦੇਣਾ ਫੇਰ।
ਹਾਂਜੀ।
ਕਿੰਨੇ ਦੀ ਹੋ ਗਈ?
76,000 ਦੀ।
ਉਹ ਚੋਂ ਮੌਕੇ ਤੇ ਛੋਟ ਛੂਟ ਹੋ ਜੂਗੀ।
ਵੀਰ ਜੀ ਮਾਨਤਾਨ ਫੁੱਲ ਹੋਊਗਾ।
ਬਾਕੀ ਤਾਇਆ ਸੂਇਆ ਡੰਗਰ ਲੱਭਣ ਵੀ ਨਹੀਂ ਨਾ ਡਿਆ ਕਿਤੇ।
ਹਾਂਜੀ, ਉਹ ਬਹੁਤ ਘੱਟ ਵਾ।
ਹਾਂਜੀ, ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵਾ ਭਾਜੀ ਉਹਨਾਂ ਨੇ, ਕੁਆਲਿਟੀ ਪੂਰੀ ਆ ਮੱਝ ਦੀ, ਤੁਸੀਂ ਵੇਖ ਲਿਓ, ਲਾਗੇ ਆ ਕੇ ਵੇਖੋਗੇ ਤੇ ਇਦਾਂ ਦੀ ਲੱਗੂਗੀ ਜਿੱਦਾਂ ਦੀ ਆਪਾਂ ਕੈਮਰੇ ਦੇ ਵਿੱਚ ਦਿਖਾਈ ਆ।
ਹਾਂਜੀ। ਜਾਂਦਿਆਂ ਬਾਲਟੀ ਚ ਪੈਣਾ। ਵੱਡੀ ਮੱਝ ਵਾ, ਛੋਟੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਨਾਰਮਲ ਕੈਮਰੇ ਨਾਲ ਵੀਡੀਓ ਬਣਾਈ, ਆਪਾਂ ਕਿਹੜਾ ਜ਼ੂਮ ਕਰਕੇ ਵੱਡੀ ਕੀਤਾ ਇਹਨੂੰ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਆਹ ਵੇਖੋ ਜੀ, ਥਣ ਥੁਣ ਇੱਕ ਨਾ ਫੇਰ ਵੇਖ ਲਓ, ਤੇ ਆਹ ਬੱਚਾ ਵੇਖ ਲਓ, ਕੂਲਾ ਬੱਚਾ ਵਾ, ਨਾੜੂ ਨਾਲ ਹੀ ਆ। ਆਹ ਵੇਖੋ ਜੀ ਨਾੜੂ। ਠੀਕ ਹੈ ਜੀ, ਦੂਜੇ ਨੰਬਰ ਵਾਲੀ ਦਿਖਾਈਏ ਆਪਾਂ।
ਹਾਂਜੀ ਹਾਂਜੀ।
ਆਹ ਵੇਖੋ ਜੀ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਵੀਰ ਜੀ ਦਾ ਵੀ ਤੀਜਾ ਸੂਆ ਵਾ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਵੀਰ ਜੀ ਇਹ ਤੀਜੇ ਦਿਨ ਦੀ ਆ।
ਅੱਛਾ, ਇਹ ਤੀਜੇ ਦਿਨ ਦੀ। ਬੱਚਾ ਇਹਦੇ ਮਗਰ ਕਿਹੜਾ ਵਾ ਜੀ?
ਇਹਦੇ ਮਗਰ ਕੱਟੀ ਆ ਜੀ।
ਅੱਛਾ, ਕੱਟੀ ਮਗਰ ਇਹਦੇ।
ਹਾਂਜੀ ਹਾਂਜੀ
ਆਹ ਵੇਖੋ ਜੀ, ਇਹਦਾ ਵੀ ਨਾੜੂ ਨਾਲ ਹੀ ਆ।
ਹਾਂਜੀ
ਆਹ ਨਾੜੂ ਚੈੱਕ ਕਰੋ ਪਹਿਲਾਂ, ਥਣ ਬਹੁਤ ਚੰਗਾ ਲੱਗਾ ਜੀ। ਆਹ ਵੇਖੋ, ਆਹ ਵੇਖੋ, ਕਰੋ ਚੈੱਕ, ਫੇਸ ਕੁਆਲਿਟੀ ਵੀ ਚੰਗੀ ਸੋਹਣੀ ਆ, ਤੇ ਹਵਾਨਾ ਵੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਜੀ। ਆਹ ਵੇਖੋ, ਤੀਜਾ ਸੂਆ ਹਨਾ ਭਾਜੀ ਇਸ ਟਾਈਮ ਤੇ ਕਿੰਨਾ ਇਹਦੇ ਕੋਲ ਦੁੱਧ?
ਹਾਂਜੀ ਵੀਰ ਜੀ ਤੀਜਾ ਸੂਆ ਵਾ। ਵੀਰ ਜੀ ਆ ਇਹਦੇ ਥੱਲੇ ਵੀ 8-9 ਲੀਟਰ ਹੀ ਆ।
ਅੱਛਾ ਜੀ, ਠੀਕ ਆ।
ਹਾਂਜੀ। ਦੁੱਧ ਦੀ ਇਹਦੀ ਗਰੰਟੀ ਆ ਕਿ 12-13 ਲੀਟਰ ਕਰੂਗੀ ਇਹ।
ਠੀਕ ਆ ਜੀ, 12-13 ਲੀਟਰ ਕਰ ਜੂਗੀ।
ਹਾਂਜੀ ਹਾਂਜੀ ਹਾਂਜੀ।
ਇਸ ਟਾਈਮ ਤੇ 8 ਕਿਲੋ ਹੀ ਆ ਹਨਾ?
8 ਕਿਲੋ ਹੀ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਖੋਲ ਕੇ ਤੋਰੀਏ ਜੀ। ਆਹ ਵੇਖੋ, ਕੱਦ ਕਾਠ ਚੈੱਕ ਕਰ ਲਓ, ਸਿੰਗ ਸੁੰਗ ਬੜਾ ਸੋਹਣਾ ਵਾ, ਤੇ ਸੂਆ ਇਹਦਾ ਤੀਜਾ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ, ਬਹੁਤ ਹੀ ਸੋਹਣਾ, ਥਣ ਦੀ ਕੁਆਲਿਟੀ ਬਹੁਤ ਚੰਗੀ ਆ ਜੀ। ਆਹ ਵੇਖੋ ਜੀ, ਬਾਕੀ ਹਵਾਨਾ ਇਹਦਾ ਬਟਨਾਂ ਵਾਲਾ ਵਾ।
ਵੀਰ ਜੀ ਬਟਨਾਂ ਵਾਲਾ ਬਹਾਨਾ ਵਾ, ਉੱਚੀ ਹੱਡੀ ਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਜੀ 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 ਜੀ, ਠੀਕ ਆ।
ਹਾਂਜੀ। ਦੁੱਧ 'ਚ ਦੁੱਧ ਕੱਢੂਗੀ ਪੂਰਾ ਇਹ। ਹਾਂਜੀ ਹਾਂਜੀ।
ਆਹ ਵੇਖੋ, ਥਣ ਥੂਣ ਦੀ ਕੋਈ ਵਾਧ ਘਾਟ ਨਹੀਂ ਹੈਗੀ, ਓਕੇ ਆ ਸਾਰਾ ਕੁਝ ਹਨਾ।
ਨਾ ਨਾ ਵੀਰ ਜੀ ਨਾ, ਬਿਲਕੁਲ ਬਿਲਕੁਲ ਓਕੇ ਆ। ਹਾਂਜੀ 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 ਹਾਂਜੀ
ਠੀਕ ਆ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਤੇ ਇਸ ਟਾਈਮ ਤੇ ਭਾਜੀ ਹੁਣ ਦੁੱਧ ਫੇਰ 8-9 ਕਿਲੋ ਹੀ ਆ।
ਹਾਂਜੀ ਵੀਰ ਜੀ ਐ ਟਾਈਮ 8-9 ਕਿਲੋ ਹੀ ਆ।
ਠੀਕ ਆ।
ਹਾਂਜੀ।
ਤੇ ਚਵਾਈ ਕਿੰਨੇ ਕੁ ਵਜੇ ਕਰਦੇ ਜੀ?
ਵੀਰ ਜੀ 6 ਵਜੇ ਨਾ, ਹਜੇ 4 ਵਜੇ ਆ ਤੇ 6 ਵਜੇ ਨਾਲ ਪੂਰੀ ਮਤਲਬ ਬਣ ਜਾਂਦੀ ਆ ਇਹ।
ਠੀਕ ਆ, ਹਾਂਜੀ, ਠੀਕ ਆ, ਠੀਕ ਆ, ਚੰਗੀ ਤਿਆਰ ਹੁੰਦੀ ਹੈ।
ਹਾਂ ਪੂਰੀ ਤਿਆਰ ਹੋ ਜਾਂਦੀ ਆ ਜੀ।
ਠੀਕ, ਦੁੱਧ ਇਹ ਕਿੰਨਾ ਕੁ ਕਰ ਜੂਗੀ?
ਵੀਰ ਜੀ 12-13 ਲੀਟਰ ਕਰੂਗੀ।
ਅੱਛਾ, 12-13 ਕਿਲੋ ਕਰ ਜੂਗੀ।
ਹਾਂਜੀ ਹਾਂਜੀ। ਸੇਵਾ ਮਤਲਬ ਕਿ ਸੇਵਾ ਦੇ ਸਿਰ ਤੇ ਆ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਇਹਦਾ ਜੀ?
ਵੀਰ ਜੀ ਮੁੱਲ ਦੇ ਤਾਂ 85,000 ਰੁਪਈਆ ਵਾ।
ਦੇਣੀ ਕਿੰਨੇ ਕੁ ਦੀ ਆ?
ਵੀਰ ਜੀ ਜਿੰਨਾ ਤੁਸੀਂ ਆਖੋ ਕਰ ਦਾਂਗੇ ਮਾਣ ਤਾਣ। ਪਹਿਲੀ ਵੀਡੀਓ ਬਣਾਉਣ ਡਏ ਆਪਾਂ, ਜਿੰਨਾ ਤੁਸੀਂ ਆਖੋਗੇ।
ਹਾਂਜੀ, ਡਾ ਦਈਏ 2000 ਚੋਂ।
ਵੀਰ ਜੀ ਡਾ ਦੋ।
83 ਦੀ ਹੋ ਗਈ
ਵੀਰ ਜੀ ਹੋਰ ਛੱਡ ਦਿਓ ਯਾਰ।
ਕਿ 82,000 ਦੀ?
ਹਾਂ, 82 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਉਹ ਚੋਂ ਮੌਕੇ ਤੇ ਛੋੜ ਛੂੜ ਕਰ ਦੋਗੇ?
ਵੀਰ ਜੀ ਕਰ ਦਾਂਗੇ, ਕਰ ਦਾਂਗੇ, ਮਾਣ ਤਾਣ ਕਰਾਂਗੇ।
ਬਾਕੀ ਫੋਨ ਕਰ ਲੈ ਜਿਹਨੂੰ ਪਸੰਦ ਆਵੇ।
ਕੋਈ ਫੋਨ ਕਰ ਲੇ, ਹਾਂਜੀ, ਜਿਹਨੂੰ ਪਸੰਦ ਆ ਫੋਨ ਕਰ ਲੇ, ਮੋੜਦੇ ਨਹੀਂ ਕਿਸੇ ਨੂੰ ਆਪਾਂ, ਮਾਣ ਤਾਣ ਫੁੱਲ ਕਰਾਂਗੇ।
ਠੀਕ ਹੈ ਜੀ। ਆ ਜੀ ਜੀ, ਆਹ ਵੇਖ ਲਓ, ਇੱਕੇ ਘਰੋਂ ਤੁਹਾਨੂੰ ਚਾਰ ਡੰਗਰ ਲੱਭ ਜਾਣੇ ਆ ਸੂਏ ਸਵਾਏ ਦੁੱਧ ਵਾਲੇ। ਸਿੱਧਾ ਬਾਲਟੀ ਦੁੱਧ ਪਾਣਾ, ਕੋਈ ਸਾਂਭਣ ਦੀ ਲੋੜ ਨਹੀਂ, ਬਸ ਪੱਠੇ ਪਾਇਓ ਰਜਵੇਂ, ਪੱਠੇ ਪਾਓਗੇ ਤੇ ਦੁੱਧ ਦੇਣਾ ਜੇ ਇਹਨਾਂ ਨੇ। ਤੇ ਆਹ ਆਪਾਂ ਹੁਣ ਇੱਕ ਤੁਹਾਨੂੰ ਦਿਖਾਉਣੀ ਆ ਵੈੜ ਜੀ। ਆਹ ਵੇਖੋ, ਥਣ ਥੁਣੇ ਦਾ ਵੀ ਚੰਗਾ ਲੱਗਾ ਵਾ, ਸੋਹਣੀ ਆ। ਭਾਜੀ, ਇਹਦੇ ਬੱਚਾ ਕੀ ਆ ਗਿਆ ਮਗਰ?
ਵੱਛੀ ਆ ਮਗਰ ਜੀ, ਵੱਛੀ।
ਵੱਛੀ ਬੜੀ ਸੋਹਣੀ ਆ ਜੀ ਇਹਦੀ। ਠੀਕ ਹੈ, ਇਹਦਾ ਸੂਆ ਕਿੰਨਵਾਂ ਹੋਊਗਾ?
ਭਾਜੀ ਇਹਦਾ ਵੀ ਤੀਜਾ ਸੂਆ ਹੀ ਆ।
ਅੱਛਾ, ਤੀਜਾ ਸੂਆ।
ਹਾਂਜੀ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਵੀਰ ਜੀ ਇਹਨੂੰ ਹੋ ਗਏ ਹੋਣਗੇ 7-8 ਦਿਨ।
ਅੱਛਾ, 7-8 ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਵੀਰ ਜੀ ਉਦਾਂ ਦੇ ਦੁੱਧ 14 ਲੀਟਰ ਆ, ਜੇ ਕੋਈ ਉਦਾਂ ਮਤਲਬ ਕਹਿੰਦਾ ਤੇ 12 ਲੀਟਰ ਦੀ ਫੁੱਲ ਗਰੰਟੀ ਹੋਊਗੀ ਆਪਣੀ।
ਹਾਂਜੀ, ਜੇ ਅੱਛਾ ਠੀਕ, ਆਨਲਾਈਨ ਮੰਗਾਉਂਦਾ ਜੇ ਕੋਈ।
ਹਾਂਜੀ, ਜੇ ਕੋਈ ਆਨਲਾਈਨ ਮੰਗਾਉਂਦਾ ਵਾ 12 ਲੀਟਰ ਦੀ ਫੁੱਲ ਗਰੰਟੀ ਹੋਊਗੀ।
ਠੀਕ ਆ, ਸਹੀ ਆ।
ਹਾਂਜੀ ਹਾਂਜੀ।
ਤਾਂ ਆਪਾਂ ਜਿਹੜੀ ਮੱਝ ਵਿਖਾਈ, ਵਾਧ ਘਾਟ ਨਹੀਂ ਹੈਗੀ ਇਹਦੇ ਥਣਾਂ 'ਚ ਕੋਈ?
ਨਾ ਨਾ ਵੀਰ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਠੀਕ ਆ ਜੀ, ਸਹੀ ਆ।
ਹਾਂਜੀ ਹਾਂਜੀ
ਤੇ ਇਹਨੂੰ ਖੋਲ ਕੇ ਤੋਰੀਏ।
ਹਾਂਜੀ ਹਾਂਜੀ।
ਆਹ ਵੇਖੋ ਜੀ, ਲੈ ਜਾਓ ਵੀਰ ਜੀ, ਲੈ ਜਾਓ, ਤੋਰ ਦੋ। ਥਣ ਥੁਣ ਬੜਾ ਸੋਹਣਾ ਮੁੱਠੀ ਦੀ ਚਵਾਈ ਵਾਲਾ ਲੱਗਾ ਵਾ। ਹਵਾਨਾ ਵੀ ਚੈੱਕ ਕਰ ਲਓ। ਇਸ ਟਾਈਮ ਤੇ ਜਿਹੜਾ ਵੀਰ ਕਹਿੰਦਾ ਵੀ ਹੈ 14 ਲੀਟਰ ਦੁੱਧ ਆ ਤੇ 12 ਲੀਟਰ ਦੀ ਗਾਰੰਟੀ ਆ ਵੀ ਜੇ ਕੋਈ ਆਨਲਾਈਨ ਮੰਗਾਉਂਦਾ ਤੇ ਤਸੱਲੀ ਤੁਸੀਂ ਵੀ ਕਰ ਲਿਓ, ਚੈੱਕ ਕਰਨਾ ਵੀ ਤੁਹਾਡਾ ਫਰਜ਼ ਬਣਦਾ ਜੀ। ਆਹ ਵੇਖੋ ਜੀ ਵੀਰ ਜੀ, ਇਹਦਾ ਥੋੜਾ ਇੱਕ ਅੱਖ ਨਿੱਕੀ ਅੱਛਾ, ਚਿੱਟਾ ਪਿਆ।
ਵੀਰ ਜੀ ਇਹਦੇ ਅੱਖ 'ਚ ਚਿੱਟਾ ਚਿੱਟਾ ਪਿਆ ਮਾੜਾ ਜਿਹਾ।
ਵੀਰ ਦਿਖਾਈ ਮੜਾ, ਘਮਾਈ ਮੜੀ ਜੀ ਇਹਨੂੰ, ਅੱਖ ਦਿਖਾ ਦਈਏ ਮੜੀ ਜੀ।
ਹਾਂਜੀ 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 ਹਾਂਜੀ।
ਦੇਖਦਾ ਦੁਖਦਾ ਪੂਰਾ ਵਾ?
ਹਾਂ ਦੀਦਾ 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 ਪੂਰਾ ਦੀਦਾ ਉਦਾਂ।
ਆਹ ਵਾਲੀ ਅੱਖ।
ਹਾਂਜੀ ਹਾਂਜੀ, ਆਵੇ ਦੀਦਾ ਪੂਰਾ ਵਾ।
ਅੱਛਾ, ਦੇਖਦਾ ਪੂਰਾ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲੈ ਜਾ ਵੀਰ, ਲੈ ਜਾ। ਬਾਕੀ ਕੁਆਲਿਟੀ ਦੀ ਆ ਵੇਖੋ ਜੀ, ਦੁੱਧ ਚੰਗਾ ਦੇਣਾ ਇਹਨੇ ਤੇ ਗਰਮੀਆਂ ਦੇ ਵਿੱਚ ਇਹਨਾਂ ਵੈੜਾਂ ਦੀ ਚੰਗੀ ਡਿਮਾਂਡ ਰਹਿਣੀ ਹੈ, ਗਰਮੀ ਦੀ ਕੋਈ ਪਰਵਾਹ ਨਹੀਂ ਹੋਣੀ ਇਹਨੂੰ। ਤੇ ਪਿੱਛੇ ਵੀ ਵੱਛੀ ਇਹਦੇ ਬਹੁਤ ਸੋਹਣੀ। ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ ਜਦ ਵੱਧ ਤੋਂ ਵੱਧ?
ਵੀਰ ਜੀ ਸੇਵਾ ਕਰੋਗੇ ਤੇ 15-16 ਵੀ ਕਰ ਸਕਦੀ ਆ।
ਅੱਛਾ,
ਆਪਣੇ ਮਤਲਬ ਜੇ ਆਨਲਾਈਨ ਮੰਗਾਉਂਦਾ ਤੇ 12 ਲੀਟਰ ਦੀ ਗਰੰਟੀ, ਉਹਦਾ ਇਸ ਟਾਈਮ 14 ਲੀਟਰ ਵਾ।
ਠੀਕ ਆ, ਵੀ ਹੈ 14 ਲੀਟਰ ਵਾ, ਵੀ ਅਗਲੇ ਦੇ ਘਰ ਕਈ ਵਾਰਾਂ ਜੀ ਨਹੀਂ ਲੱਗਦਾ ਡੰਗਰ,
ਹਾਂਜੀ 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 ਹਾਂਜੀ। 12 ਲੀਟਰ ਉਹਦੇ ਘਰ ਮਤਲਬ ਕਿ ਆਮ ਚਵਾਊਗੀ ਪੂਰਾ।
1-2 ਕਿਲੋ ਘਟ ਜਾਂਦਾ ਗਾਂਹ ਜਾ ਕੇ, ਓਪਰਾ ਵੀ ਕਰਦਾ ਹਨਾ, ਤੇ ਉਹ ਤੁਸੀਂ ਪਹਿਲਾਂ ਹੀ ਘਟਾਤਾ ਵੀ ਜੇ ਆਨਲਾਈਨ ਖੜਨੀ ਹੋਵੇ ਕਿਸੇ ਨੇ।
ਹਾਂਜੀ ਹਾਂਜੀ, ਕਈ ਦਾ ਘਟ ਜਾਂਦਾ ਵਾ। ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਹਾਂ ਵੀਰ ਜੀ ਮੁੱਲ ਇਹਦਾ 45,000 ਰੁਪਈਆ।
ਅੱਛਾ ਜੀ, ਮਾਣ ਤਾਣ ਕਿੰਨਾ ਕਰਨਾ?
ਵੀਰ ਜੀ ਜਿੰਨਾ ਤੁਸੀਂ ਆਖੋਗੇ।
2000 ਹੀ ਇਹ 'ਚੋਂ ਕਰ ਦੂੰ ਮੈਂ ਕਹਿੰਦਾ।
ਵੀਰ ਜੀ ਕਰ ਦਿੰਦਾ 43,000 ਦੀ ਦੇ ਦਾਂਗੇ।
ਠੀਕ ਆ, ਉਹ 'ਚੋਂ ਮਾਣ ਤਾਣ ਹੋ ਜੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਹਾਂਜੀ, 500 ਰੁਪਏ ਦਾ ਹੋਰ ਮਾਨਤਾਨ ਹੋਊਗਾ ਉਹ ਚੋਂ।
ਠੀਕ ਆ, 42,500 ਦੀ।
ਹਾਂਜੀ।
ਠੀਕ ਹੈ ਜੀ, ਫੋਨ ਕਰ ਲੇ।
ਨਿਆਣਾ ਪਾ ਕੇ ਚੋਨੇ ਵੀਰ, ਰੱਸੀ ਪਾ ਕੇ
ਹਾਂ, ਨਿਆਣਾ ਪਾ ਕੇ ਚੋਨੇ ਇਹਨੂੰ।
ਥਣਾ ਦੀ ਕੋਈ, ਥਣਾ ਦੀ ਬਾਤ ਘਾਟ ਨਹੀਂ ਆਈ
ਚੋਂਦੇ।
ਨਾ ਨਾ ਵੀਰ ਜੀ, ਕੋਈ ਵਾਧ ਘਾਟ ਨਹੀਂ ਹੈਗੀ ਵੀ।
ਕੋਈ? ਬਾਕੀ ਜਿਹਨੇ ਖੜਨੀ ਤਸੱਲੀ ਉਹ ਵੀ ਕਰ ਲਿਆ ਗਿਆ ਹਨਾ।
ਤਸੱਲੀ ਆਪਣੀ ਆਪਣੀ ਤਸੱਲੀ ਕਰਕੇ ਸਾਡੇ ਘਰੋਂ ਚਵਾ ਕੇ।
ਦੋ ਟਾਈਮ ਮੰਨ ਲਓ ਜਿਹੜਾ ਸੂਇਆ ਡੰਗਰ ਆ ਨਾ, ਉਹਨੂੰ ਵੀਰਾਂ ਅੱਗੇ ਇਹੋ ਬੇਨਤੀ ਆ ਕਿ ਦੋ ਟਾਈਮ ਚਵਾ ਕੇ ਤੁਹਾਨੂੰ ਕੋਈ ਉਲਾਂਭਾ ਦੇਣ ਵਾਲਾ ਨਾ ਸਾਨੂੰ।
ਹਾਂਜੀ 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 ਹਾਂਜੀ।
ਇਹ ਬੇਨਤੀ ਆ ਸਾਰਿਆਂ ਅੱਗੇ, ਟਾਈਮ ਕੱਢ ਲਿਆ ਕਰੋ।
ਬਿਲਕੁਲ ਬਿਲਕੁਲ।
ਜੀ
ਹਾਂਜੀ ਹਾਂਜੀ।
ਜੇ
ਜੀ ਜੀ
ਦੋ।
ਵੀਡੀਓ ਤੋਂ ਡੰਗਰ ਖਰੀਦਣਾ ਨਹੀਂ ਤੇ ਵੀਰ ਲੋਕਲ ਖਰੀਦ ਲੈਣ, ਕਿਉਂਕਿ ਦੂਰੋਂ ਜਿੰਨੇ ਵੀ ਆਉਣਾ ਵੀਰ ਨੇ, ਕਿਉਂਕਿ ਉਲਾਂਭਾ ਨਾ ਕੋਈ ਤੁਹਾਨੂੰ ਦਵੇ ਤੇ ਨਾ ਸਾਨੂੰ ਦਵੇ।
ਹਾਂਜੀ ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਮਤਲਬ ਸੂਇਆ
ਜੀ
ਇਹ ਬੇਨਤੀ ਆ ਜਿੰਨੇ ਪੈਸੇ ਖਰਚਣੇ,
ਸੂਇਆ ਸਵਾਇਆ ਡੰਗਰ ਵਾ, ਇਹਨੂੰ ਦੋ ਟਾਈਮ ਚੋ ਕੇ ਸਾਡੇ ਘਰੋਂ ਚੈੱਕ ਕਰਕੇ ਖੜਨਾ।
ਕਿਉਂਕਿ ਅਸੀਂ ਆਏ ਆ ਵੱਧ ਤੋਂ ਵੱਧ 10 ਤੋਂ 15 ਮਿੰਟ ਤੁਹਾਡੇ
ਜੀ ਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ।
ਘਰੇ ਵੀਡੀਓ ਬਣਾ ਕੇ ਚੱਲ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ।
ਜੋ ਤੁਸੀਂ ਦੱਸਿਆ ਅਸੀਂ ਤੇ ਉਹ ਬੋਲਣਾ ਵਾ, ਜੋ ਮੰਨ ਲਓ ਵੀ ਬੋਲਤਾ।
ਹਾਂਜੀ ਹਾਂਜੀ ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਜੀ
ਤੇ ਇਸ ਕਰਕੇ ਬੇਨਤੀ ਆ ਭਰਾਵਾਂ ਨੂੰ ਵੀ ਜਿੰਨੇ ਵੀ ਲੈਣਾ ਵਾ ਚੋ ਕੇ ਆਪਣਾ ਦੋ ਟਾਈਮ ਤਸੱਲੀ।
ਵੀਰ ਜੀ, ਸੂਇਆ ਸਵਾਇਆ ਡੰਗਰ ਦਾ ਇਹੋ ਹੈਗਾ ਵਾ, ਇਹਨੂੰ ਬਿਲਕੁਲ ਚੋ ਕੇ ਪਾਸ ਕਰਕੇ ਆਪਣਾ ਦੋ ਟਾਈਮ ਚਾਰ ਟਾਈਮ ਚੈੱਕ ਕਰ ਚੋ ਕੇ ਫੇਰ ਖੜੋ।
ਬਿਲਕੁਲ। ਹਾਂਜੀ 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 ਠੀਕ ਹੈ।
ਹਾਂਜੀ।
ਵੱਛੀ ਵੀ ਬੜੀ ਸੋਹਣੀ ਹੈ ਇਹਦੀ, ਆ ਵੇਖ ਲਓ ਜੀ, ਨਾੜੂ ਨਾਲ ਆ ਇਹਦਾ। ਆ ਲਾਸਟ ਵਾਲੀ ਇਹਦਾ ਭਾਜੀ ਸੂਆ ਕਿੰਨਵਾਂ?
ਹਾਂ ਭਾਜੀ, ਇਹ ਦੂਜੇ ਸੂਏ ਉਦਾਂ।
ਅੱਛਾ ਜੀ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ। ਵੀਰ ਜੀ, ਇਹਦੇ ਤੇ ਟਾਈਮ ਉਹਦਾ 7 ਲੀਟਰ ਵਾ ਦੁੱਧ ਆ ਤੇ ਛਿਆਂ ਦੀ ਮਤਲਬ ਮਿਥੋ ਪੱਕਾ ਗਰੰਟੀ ਹੋਊਗੀ।
ਹਾਂਜੀ। ਅੱਛਾ, ਛੇਆਂ ਦੀ ਗਰੰਟੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਵੀਰ ਜੀ ਨੂੰ ਦੋ ਕੁ ਮਹੀਨੇ ਲੱਗ ਛਾਗੇ ਹੋ ਗਿਆ ਵਾ।
2 ਮਹੀਨੇ।
ਹਾਂਜੀ।
ਤੋਕੜੀ ਸਮਝੇਗੀ ਹੁਣ ਫੇਰ, ਜਿਹੜੇ ਹਿਸਾਬ ਨਾਲ ਤੁਸੀਂ ਮੁੱਲ ਕਰਨਾ ਵਾ ਉਸ ਹਿਸਾਬ ਨਾਲ ਇਹਨੂੰ ਤੋਕੜੀ ਕਹਿ ਸਕਦੇ ਹਾਂ ਆਪਾਂ।
ਚਲੋ ਜਦੋਂ ਜੀ ਆਪਾਂ ਹਾਂਜੀ ਹਾਂ ਤੋਕੜੀ ਕਹਿ ਸਕਦੇ ਹਾਂ। ਹਾਂਜੀ ਹਾਂਜੀ।
ਠੀਕ, ਆਪਾਂ ਸੱਜਣਾ ਨਾ ਲਾਈਏ।
ਨਹੀਂ ਨਹੀਂ, ਸੱਜਣਾ ਨਹੀਂ, ਤੋਕੜਾਂ ਹਿਸਾਬ ਦਾ ਹੀ।
ਤਾਂ
ਠੀਕ ਆ, ਠੀਕ
ਹਾਂਜੀ।
ਟੀਕਾ ਟਾਕਾ ਲੱਗਾ ਉਹਨੂੰ ਗਾਂ ਵੀਰ?
ਨਹੀਂ ਵੀਰ ਜੀ, ਨਹੀਂ, ਕੋਈ ਆਪਣਾ ਟੀਕਾ ਟਾਕਾ ਨਹੀਂ ਲੱਗਾ ਵੀ।
ਠੀਕ ਠੀਕ ਆ। ਇਸ ਟਾਈਮ ਤੇ 6 ਕਿਲੋ ਦੁੱਧ ਆ।
ਅੱਛਾ, ਕੋਈ ਤੁਹਾਡੇ ਘਰ
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਜੀ, ਲੈ ਆ ਵੀਰ, ਲੈ ਆ। ਆਹ ਵੇਖੋ।
ਆ ਇੱਕ ਕੰਨ ਵੀ ਨਹੀਂ ਹੈਗਾ, ਮੰਨ ਲਓ ਕਈ ਵਾਰਾਂ ਨਹੀਂ ਪਤਾ ਲੱਗਦਾ।
ਹਾਂਜੀ, ਖੁੱਡਾ ਵੀ ਮਤਲਬ। ਹਾਂਜੀ, ਖੁੱਡਾ ਵੀ ਬੈਠਾ ਜੋ।
ਹਾਂਜੀ, ਆ ਖੁੱਡਾ ਬੈਠਾ।
ਆ ਇੱਕ ਸਾਈਡ ਦਾ ਖੁੱਡਾ ਵੀ ਬੈਠਾ,
ਹਾਂਜੀ ਹਾਂਜੀ।
ਤੁਸੀਂ ਮੁੱਲ ਹੀ ਉਸ ਹਿਸਾਬ ਨਾਲ ਕਰਨਾ ਵਾ ਦੋ।
ਖੁੱਡਾ ਵਿੱਚ ਹੈ ਨਾ।
ਆਹੋ, ਆਹ ਵੇਖੋ ਜੀ,
ਵੀਰ ਜੀ, ਇਹਨੂੰ ਮਿਲ ਕੇ ਰਹਿ ਜਾਗਾ ਹਿਸਾਬ ਆ, ਜਦੋਂ ਮਰਜ਼ੀ ਚੋਲੋ, ਪਹਾੜਾ ਪਾਓ, ਥੱਲੇ ਬਹਿ ਜਾਓ, ਉਸ ਥੱਲੇ ਚੋਲੋ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ।
ਜਦੋਂ ਮਰਜ਼ੀ ਚੋਲੇ। ਠੀਕ, ਹਾਂਜੀ, ਠੀਕ ਆ। ਤੇ ਗਰਮੀ 'ਚ ਇਹਨੂੰ ਵੀ ਕੋਈ ਪਰਵਾਹ ਨਹੀਂ ਗੀ।
ਹਾਂਜੀ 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 ਹਾਂਜੀ।
ਠੀਕ ਆ।
ਹਾਂਜੀ।
ਬਾਕੀ ਚੰਗੀ ਤਰ੍ਹਾਂ ਚੈੱਕ ਕਰ ਲਿਓ ਵੀ ਆਹ ਸੱਜੇ ਬੰਨੇ ਬਹਿਣੀ ਵਾਲੇ ਬੰਨੇ ਦਾ ਖੁੱਡਾ ਬੈਠਾ ਤੇ ਇੱਧਰਲਾ ਕੰਨ ਵੀ ਹੈ ਨਹੀਂਗਾ ਇਹਦਾ। ਕੰਨ ਹੈਗਾ, ਸੁਣਦਾ ਵੀ ਹੋਊਗਾ, ਕੰਨ ਵੱਢਿਆ ਵਾ ਜੀ, ਪਤਾ ਨਹੀਂ ਕੀ ਕਾਰਨ। ਤੇ ਥਣ ਥੁਣ ਵੇਖੋ ਜੀ, ਕਿੰਨਾ ਸੋਹਣਾ ਲੱਗਾ ਮੁੱਠੀ ਦੀ ਚਵਾਈ ਵਾਲਾ। ਤੇ ਵੀਰ ਜੀ ਠੰਡੀ ਧੀਰੀ ਆ।
ਬਿਲਕੁਲ ਠੰਡੀ ਤੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਆਹ ਵੇਖੋ ਜੀ, ਐਦਾਂ ਬਹਿ ਗਿਆ ਵੀਰ ਥੱਲੇ, ਧਾਰਾਂ ਮਾਰਦੇ ਲੈ ਵੇਖ, ਧਾਰ ਵੇਖ ਉਹਦੀ ਕਿੱਡੀ ਮੋਟਰ ਵਰਗੀ, ਮੋਰੀਆਂ ਕਰੀ ਜਾਂਦਾ ਜਿੱਥੇ ਧਾਰ ਵੱਜਦੀ ਆ ਗੱਭਰੂ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਬਸ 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 ਬਸ। ਹਾਂਜੀ ਹਾਂਜੀ।
ਆਹ ਵੇਖੋ ਜੀ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਆਪਾਂ?
ਵੀਰ ਜੀ, ਇਹਦਾ ਮੁੱਲ ਤੇ 15,000 ਰੁਪਈਆ।
ਇੱਕ ਕੰਨ ਵੀ ਘੱਟ ਆ ਵੀਰ, ਕੰਨ ਦੇ ਪੈਸੇ ਘਟਾ
ਦੇਣੀ ਕਿੰਨੇ ਦੀ?
ਵੀਰ ਜੀ, 2000 ਛੋਟ ਕਰ ਦਾਂਗੇ।
ਲਾ ਚੱਲ। ਲੈ
13,000 ਦੀ।
ਹਾਂਜੀ।
ਆਏ ਗਏ ਨੂੰ ਉਹ ਚੋਂ ਮਾਣ ਕਰ ਦੋਗੇ ਥੋੜਾ ਉਹਦਾ?
ਵੀਰ ਜੀ, ਥੋੜਾ ਬਹੁਤਾ ਕਰਾਂਗੇ, ਜ਼ਿਆਦਾ ਨਹੀਂ।
ਠੀਕ ਆ।
ਹਾਂਜੀ।
ਆਹ ਵੇਖੋ ਜੀ, 13,000 ਦੀ ਦੇਤੀ ਜੇ ਤੇ 6 ਕਿਲੋ ਦੁੱਧ, ਥਣ ਥੁਣ ਓਕੇ ਸਾਰੇ, ਵਾਧ ਘਾਟ ਤੇ ਨਹੀਂ ਨਾ ਹੈਗੀ ਕੋਈ?
6 ਕਿਲੋ ਪੱਕਾ। ਓਕੇ ਓਕੇ ਓਕੇ। ਨਾ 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 ਵੀਰ ਜੀ, ਪਹਾੜਾ ਲੈਂਦੀ ਆ, ਪਹਾੜਾ ਪਾਓ
ਠੀਕ ਹੈ ਜੀ। ਫੋਨ ਅੱਛਾ ਪਹਾੜਾ।
ਤੇ ਰੱਸੀ
ਭਾਵੇਂ, ਰੱਸੀ ਰੁੱਸੀ ਕੋਈ ਤੁਹਾਡੇ ਸਾਹਮਣੇ ਆਵੇ, ਚੈੱਕ ਕਰਾਤੀ ਆ, ਭਾਵੇਂ ਤਿੰਨ ਟਾਈਮ ਚੋਲੋ ਇਹਨੂੰ।
ਠੀਕ ਆ, ਠੀਕ ਆ ਜੀ, ਠੀਕ ਆ। ਬਾਕੀ ਆਹ ਵੇਖ ਲਓ ਜੀ, ਦੁੱਧ ਵੀ ਮੱਝਾਂ ਵਰਗਾ, 13,000 ਰੁਪਈਆ ਤੁਸੀਂ ਜੇ 5 ਕਿਲੋ ਦੁੱਧ ਲਿਆਉਨੇ ਆ ਤੇ ਇੱਕੇ ਮਹੀਨੇ 'ਚ ਹੀ ਖਤਮ ਕਰ ਲੈਣਾ ਜੇ, ਤੇ ਇਹਦਾ ਭਾਵੇਂ 2 ਸਾਲ ਪੀ ਜਾਓ, ਇਹਨੇ ਦੁੱਧ ਦੇਈ ਜਾਣਾ, ਪੱਠੇ ਪਾਈ ਜਾਇਓ। ਠੀਕ ਆ। ਨਹੀਂ ਭਾਈ, ਕੋਈ ਗੱਲਬਾਤ ਹੋਰ?
ਨਹੀਂ ਬਸ ਵੀਰ ਜੀ।
ਠੀਕ ਆ।
ਹਾਂਜੀ, ਆਪਣਾ ਐਡਰੈਸ ਆਪਣਾ ਪਿੰਡ ਜੰਡ ਜੋ, ਡਾਕਖਾਨਾ ਨੰਗਲ ਦਿਆਲ ਸਿੰਘ।
ਹਾਂਜੀ। ਹਾਂਜੀ।
ਨਵਾਂ ਪਿੰਡ ਵੀ ਆਪਾਂ 3-4 ਕਿਲੋਮੀਟਰ ਵਾ ਤੇ ਮਨ ਨਾਲ ਵੀ 3-4 ਕਿਲੋਮੀਟਰ ਵਾ, ਜੰਡਿਆਲਾ ਗੁਰੂ ਆਪਣੇ ਕੋਲ 7-8 ਕਿਲੋਮੀਟਰ ਵਾ।
ਹਾਂਜੀ।
ਤੇ ਅੰਮ੍ਰਿਤਸਰ ਵੀ 7-8 ਕਿਲੋਮੀਟਰ ਹੀ ਆ।
ਫੋਨ ਨੰਬਰ ਇੱਕ ਵਾਰ ਫੇਰ ਬੋਲ ਦਿਓ ਜੀ।
9815414829।
ਠੀਕ ਆ ਜੀ।
ਭਾਜੀ, ਜੇ ਬਹੁਤਾ ਮਿਲ ਕੇ ਕਿਸੇ ਦੇ ਨਾ ਪਤਾ ਲੱਗੇ ਘਰ ਦਾ, ਰਾਜੇ ਦਾ ਘਰ ਪੁੱਛ ਕੇ ਤੁਸੀਂ ਆ ਸਕਦੇ ਹੋ।
ਹਾਂ, ਠੀਕ ਆ ਜੀ।
ਹਾਂਜੀ,
ਰਾਜੇ ਦਾ ਘਰ ਪੁੱਛ ਕੇ ਆ ਜਾਓ, ਘਰ ਲੱਭਣਾ ਬਹੁਤ ਸੌਖਾ ਵਾ। ਤੇ ਆ ਹਾਂਜੀ, ਸਰਕਾਰੀ ਸਕੂਲ ਲਾਗੇ ਘਰ ਵਾ।
ਸਰਕਾਰੀ ਸਕੂਲ ਲਾਗੇ ਆਪਣਾ।
ਆਹੀ ਚਾਰ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚ ਦੋ ਮੱਝਾਂ ਤੇ ਦੋ ਗਾਈਆਂ। ਤੇ ਵੀਰ ਉਹਨਾਂ ਫੋਨ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਇੱਕ ਵਾਰ ਆਪਣੀ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ। ਆਪਣਾ ਫਰਜ਼ ਵੀਡੀਓ ਬਣਾਉਣ ਦਾ, ਵੀਡੀਓ ਬਣਾ ਕੇ ਆਪਾਂ ਪਸ਼ੂ ਤੁਹਾਡੇ ਤੱਕ ਪਹੁੰਚਦੇ ਕਰਤੇ ਆ। ਤੁਹਾਡਾ ਵੀ ਫਰਜ਼ ਬਣਦਾ ਕਿ ਆ ਕੇ ਤੁਸੀਂ ਆਪਣੀ ਵੀ ਤਸੱਲੀ ਕਰ ਲਓ ਜੀ। ਕੱਲ ਨੂੰ ਮੈਨੂੰ ਫੋਨ ਲਾ ਕੇ ਇਹ ਨਾ ਕਹੋ ਵੀ ਲਾਮਾ ਤੁਹਾਨੂੰ ਦੇਣਾ ਜਾਂ ਭਾਜੀ ਦੇ ਨੂੰ ਲਾਮਾ ਦਿਓ ਕਿਸੇ ਚੀਜ਼ ਦਾ। ਆਪਣੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਜੀ।
ਨਹੀਂ ਨਹੀਂ ਵੀਰ ਜੀ, ਇੱਥੇ ਆਣ ਕੇ ਆਪਣੇ ਦੋ ਟਾਈਮ ਆਣ ਕੇ ਤਸੱਲੀ ਕਰਨ,
ਹਾਂਜੀ, ਠੀਕ ਆ ਜੀ ਵੀ।
ਬਾਕੀ ਬੇਨਤੀ ਇਹ ਆ, ਬਾਈ ਚਾਂਸ ਕਿਸੇ ਦੀ ਵੀਡੀਓ ਤੇ ਕੋਈ ਵੀ ਡੰਗਰ ਮੰਨ ਲਓ ਨਾ ਆਪਾਂ ਸੌਦਾ ਕਰਦੇ, ਕਈ ਬੰਦੇ ਇਹੋ ਜਿਹੇ ਵੀ ਹੈਗੇ ਆ, ਸਾਈ ਪਵਾ ਲੈਂਦੇ ਤੇ ਬੰਦੇ ਨੂੰ ਡੰਗਰ ਨਹੀਂ ਚਵਾਉਂਦੇ, ਟਾਈਮ ਵੱਧ ਘੱਟ ਕਰ ਦਿੰਦੇ ਆ।
ਚਵਾ ਕੇ ਚੋ ਕੇ ਖੜਨ। ਹਾਂਜੀ ਹਾਂਜੀ ਹਾਂਜੀ
ਬੇਨਤੀ ਹੈ ਵੀ ਉਹਦੇ ਕੋਲ ਡੰਗਰ ਨਾ ਖਰੀਦੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ,
ਜੇ ਤੁਹਾਨੂੰ ਕੋਈ ਵੀ ਮੰਨ ਲਓ ਵੀ ਡੰਗਰ ਇਦਾਂ ਕਰਦਾ ਨਾ, ਕਈ ਬੰਦੇ
ਹਾਂਜੀ ਹਾਂਜੀ
ਜਿਹੜਾ
ਕਰਦੇ ਵੀ ਆ।
ਹਾਂਜੀ,
ਵੀ ਕੋਈ ਗਲਤ ਲੱਗਦਾ ਉਹਦੇ ਨਾਲ ਤੁਸੀਂ
ਹਾਂ
ਉਹਦੇ ਨਾਲ ਸੌਦਾ ਨਾ ਕਰੋ।
ਸੌਦਾ ਨਾ ਕਰੋ, ਸਹੀ ਹੈ ਨਾ?
ਹਾਂ, ਸੌਦਾ ਨਾ ਕਰੋ।
ਹਾਂਜੀ ਹਾਂਜੀ ਹਾਂਜੀ, ਆਪਾਂ ਨੇ ਕਹਿੰਦੇ ਆ ਦੋ ਟਾਈਮ ਆਣ ਕੇ ਸੂਆ ਡੰਗਰਾ, ਦੋ ਟਾਈਮ ਆਣ ਕੇ ਚਵਾਈ ਕਰਕੇ ਫੇਰ ਖੜੋ।
ਭਾਜੀ, ਕਈ ਸਾਡੀਆਂ ਗੱਲਾਂ ਸੁਣ ਕੇ ਸਾਨੂੰ ਫੋਨ ਕਰ ਲੈਂਦੇ, ਮੁੜ ਕੇ ਵੀਡੀਓ ਨਹੀਂ ਬਣਾਉਂਦੇ।
ਅੱਛਾ ਜੀ।
ਜਿੱਦਾਂ ਦੀਆਂ ਅਸੀਂ ਗੱਲਾਂ ਕਰਦੇ ਆ ਵੀ ਤੁਸੀਂ ਸਿੱਧੀਆਂ ਮਾਰ ਦਿੰਦੇ ਜੇ।
ਨਹੀਂ ਭਾਈ, ਜਿਹੜੀ ਸੱਚੀ ਗੱਲ ਉਹ ਸੱਚ ਸੱਚ ਹੀ ਰਹਿਣਾ ਵਾ।
ਹਾਂਜੀ,
ਸੱਚ ਤੇ ਹਰ ਚੱਲਣਾ ਵਾ, ਹਰ ਕਿਤੇ ਹੀ ਚੱਲਣਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਡੀਓ ਨੂੰ ਸਾਰੇ ਵੀਰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।